ਸਿੰਘ ਮਾਨ ਸਾਹਿਬ, ਸਾਡੇ ਪੰਜਾਬ ਦੇ ਸੀਐਮ ਸਾਹਿਬ, ਉਹਨਾਂ ਦੀ ਅਗਵਾਈ 'ਚ ਔਰ ਮਾਨ ਅਰਵਿੰਦ ਕੇਜਰੀਵਾਲ ਸਾਹਿਬ ਦੀ ਰਹਿਨੁਮਾਈ 'ਚ ਜਿਹੜੀ ਇਲੈਕਸ਼ਨ ਤਰਨਤਾਰਨ ਲੜੀ ਗਈ ਹੈ, ਔਰ ਅਸੀਂ ਧੰਨਵਾਦ ਕਰਦੇ ਹਾਂ ਤਰਨਤਾਰਨ ਸਾਰੇ ਹਲਕੇ ਵਾਈਜ਼ ਲੋਕਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਸਮਰਥਨ ਆਮ ਆਦਮੀ ਪਾਰਟੀ ਨੂੰ ਦਿੱਤਾ ਹੈ। ਇਹਦੇ ਨਾਲ ਇਹ ਸਿੱਧ ਹੋ ਗਿਆ ਕਿ ਜਿਹੜੇ ਸਾਢੇ ਤਿੰਨ ਸਾਲ ਚ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਹੈ, ਪੰਜਾਬ ਦੇ ਲੋਕ ਖੁਸ਼ ਨੇ। ਔਰ ਤਰਨ ਤਾਰਨ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਇਹ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ।
ਬਾਈ ਨਾਲ ਲਾ ਯਾਰ।
ਸੋ ਅਸੀਂ ਤਰਨ ਤਾਰਨ ਦੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਆਮ ਆਦਮੀ ਪਾਰਟੀ ਵੱਲੋਂ ਅ, ਕਰਦੇ ਹਾਂ, ਕਿਉਂਕਿ ਬਹੁਤ ਤਗੜਾ ਸਮਰਥਨ ਦਿੱਤਾ। ਔਰ ਜਿਹੜੀ ਕਾਂਗਰਸ ਕਹਿੰਦੀ ਸੀ ਕਿ ਦੋ ਹਜ਼ਾਰ ਸਤਾਈ ਚ ਅਸੀਂ ਆਏ, ਉਹ ਚੌਥੇ ਨੰਬਰ ਤੇ ਗਈ।
ਬਾਈ ਰੁਕ ਜਾ ਯਾਰ।
ਸੋ ਤਰਨ ਤਾਰਨ ਦੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਆਮ ਆਦਮੀ ਪਾਰਟੀ ਵੱਲੋਂ, ਸਾਰਿਆਂ ਵੱਲੋਂ, ਸਾਡੇ ਵਲੰਟੀਅਰ ਸਾਹਿਬਾਨਾਂ ਵੱਲੋਂ। ਬਹੁਤ ਵੱਡੀ ਜਿੱਤ ਸਾਡੀ ਹੋਈ ਹੈ ਉੱਥੇ। ਔਰ ਆਮ ਆਦਮੀ ਪਾਰਟੀ ਵਚਨਬੱਧ ਹੈ ਕਿ ਜੋ ਜੋ ਲੋਕਾਂ ਨਾਲ ਵਾਅਦੇ ਕੀਤੇ ਹੈ, ਉਹ ਸਾਰੇ ਪੂਰੇ ਕਰਾਂਗੇ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ।